ਦਸ਼ਰੇ ਵਾਲੇ ਦਿਨ ਬਈਆਂ ਦੂਰੰਦਿ ਝੜਪਾਂ ਨੇ ਪਟੰਨਾ ਪੁਲਿੱਸੀ ਸੁਰੱਖਿਆ ਪ੍ਰਬੰਧਾਂ ਦੇ ਇੱਕ ਵਾਰ ਫਿਰ ਟੁੱਟ ਨੂੰ ਜਰਾ ਪ੍ਰਕਟ ਕੀਤੀ ਹੈ ਤੁਸਕੀ ਕਿ ਖੰਦ ਦਸ਼ਰੇ ਵਾਲੇ ਦਿਨ ਜਿੱਥੇ ਪੁਲਿਸ ਦੇ ਵੱਲੋਂ ਲਗਾਤਾਰ ਸੁਰੱਖਿਆ ਪ੍ਰਬੰਧ ਅਤੇ ਲਾਕੀਆਂ ਦੀ ਵੀ ਲਗਾਏ ਗਏ ਸਨ ਉੱਥੇ ਹੀ ਸ਼ਰਾਰਤੀ ਹਸਤਾਂ ਦੇ ਵੱਲੋਂ ਇਸ ਦਾ ਫਾਇਦਾ ਚੁੱਕਿਆ ਗਿਆ ਅਤੇ ਪੁਲਿਸ ਦੇ ਵੱਲੋਂ ਦਸ਼ਰੇ ਦੇ ਵਿੱਚ ਜੀਲੀ ਹੋਣ ਦੇ ਚੱਲਦੇ ਪਹੱਲਿਆਂ ਦੇ ਵਿੱਚ ਝਗੜੀਆਂ ਹੋਈਆਂ ਨੇ ਇਸ ਵਕਤ ਤੱਕ ਸੀਪੀਐਸ ਦਾ ਦਫਤਰ ਦੇ ਵਿੱਚ ਮੌਜੂਦ ਹੈ ਅਜੀ ਕਾਂਤੀ ਦੇ ਵਿੱਚ ਅਤੇ ਜਿਹੜੀ ਲੜਾਈ ਹੈ ਉਹ ਖਾਣਾ ਕਨਾਲ ਕਲੋਨੀ ਦੇ ਇਲਾਕੇ ਦੇ ਵਿੱਚ ਹੋਈ ਹੈ ਜਿਸ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਨੇ ਅਸੀਂ ਇਸ ਮਾਮਲੇ ਦੇ ਵਿੱਚ ਇਹ ਵੀ ਦੱਸ ਦਈਏ ਕਿ ਖਾਣਾ ਕਨਾਲ ਦੇ ਵਿੱਚ ਮੋੜੀ ਲੜਾਈ ਦੇ ਵਿੱਚ ਪੁਲਿਸ ਪਾਰਟੀ ਤੋਂ ਅਭਲਾ ਹੋਣ ਦੀ ਗੱਲ ਕਹੀ ਜਾ ਰਹੀ ਹੈ ਤੇ ਇੱਕ ਕੁਤਬਾਨੀ ਏਰੀਏ ਦੇ ਵਿੱਚ ਲੜਾਈ ਦੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪਹਿਲਾਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਪਰ ਪੁਲਿਸ ਦੇ ਵੱਲੋਂ ਦਸ਼ਰੇ ਦਾ ਬਹਾਨਾ ਬਣਾ ਕੇ ਪੱਲਾ ਛੱਡ ਲੈ ਗਿਆ ਤੇ ਉਹਦਾ दशहरा था दशहरा लोग बैठे थे गली में दारू पी रहे थे हम थोड़ा जब बोलते हमें लड़की के झाँक रहे थे ताक रहे थे इसलिए हम बोल दिए तो हमारे लड़कियों के मिल के साथ आठ बंदे मारे हैं गली में लेटा लेटा के मारे हैं हमारे दारू वो बंदे पी रहे थे सात बंदे पी रहे थे गुलशन पी रहा हाँ। था और दीपक पी रहा था और उसको बंदे थे और ज्यादा तो बात बात किस चीज से बड़ी के था हमारे लड़की आ रही थी काम पर से उसको झाँक रहा, रहा था हाँ झाँक रहा था छेड़ रहा था आपने रोक दिया तो हाँ बस रोक दिया तो उसपे लड़ाई कर लिया वो मारने पिटने लग गया कौन से एरिया की घटना प्रताप प्रतापनगर प्रताप नगर विश्व मंदिर बत्ती नंबर गली तो क्या आप मांग क्या करना चाहोगे इनको सुधारना चाहिए हमारे दिये, साथ कर दिए उनके किसी के साथ हो ना कराए हमारे जो घर में कुछ होता है ये दोनों घर दीपक जोगा दीपक गुलशन इसके नाम लेंगे हम आपके पड़ोसी हैं पड़ोसी तो नाल गुआंडी है हम वहीं पे रहते हैं ये हाँ लोग बहुत उनके घर पे नहीं बताया अभी ऐसे करके वारदात कर रहे हैं तो उनको घर पर घर वाले मारने पीटने लगी साथ में लग के अच्छा, हाँ हमको हाँ, तो हाँ, तो हाँ हाँ बेटी उसकी या उसके मातारी भी मारने लगी हमको हाँ। अच्छा, हाँ अच्छा, ये अपना पुलिस, नहीं है, पुलिस में हम बुला लिए थे पुलिस पुलिस नाल भी उन्होंने लड़ाई कर ली उनकी वर्दी फाड़ती पुलिस वाले ने हाँ पुलिस वाले वर्दी फाड़ती उन्होंने लड़ाई कर ली उन्होंने पुलिस वाले नाल हाँ नहीं गड्डी से आज तीन गड्डी से आए थे हम हाँ फोन किए थे गए थे पुलिस नौ बजे के हाँ ख़त्म होने के बाद नौ बजे ਉਹਨੇ ਜੋ ਆਪਣੀ ਲੜਕੀ ਨੂੰ ਮਾਰਿਆ ਹੈ ਇੱਟ ਪੱਥਰ ਸੇ ਮਾਰਿਆ ਹੈ ਨਹੀਂ ਹੱਥ ਨਾਲ ਜਿੰਡੇ ਪਕੜ ਕੇ ਕੀੜੇ ਸੇ ਹੈ ਗਏ ਸੜਕ 'ਤੇ ਵੀਡੀਓ ਬਣਾ ਕੇ ਕਿਸੇ ਇੱਟ ਵੀ ਮਾਰਿਆ ਤੁਹਾਨੂੰ ਕੁਝ ਦੇਖ ਰਿਹਾ ਹੈ ਇੱਟ ਹਾਂ ਇੱਟ ਚਲਾ ਰਹਾ ਹੈ ਬੱਜੀ ਨਹੀਂ ਇਹ ਲੋਗ ਉੱਪਰ ਸੇ ਉੱਪਰ ਚਲਾ ਰਹੇ ਥੇ ਅੱਛਾ ਪਹਿਲੇ ਵੀ ਕੋਈ ਲੜਾਈ ਹੋਈ ਹੈ ਪਹਿਲੀ ਵਾਰ ਹੋਈ ਪਹਿਲੇ ਹੋਈ ਸੀ ਇੱਕ ਦਿਨ ਲੜਾਈ ਉਹਦੇ ਵੇਰ ਟਿਕ ਗਏ ਥੇ ਫਿਰ ਹੁਣ ਮੈਚ ਖੇਲਦੇ ਤੇ ਬਾਰ ਬੇਰਾ ਤਾਂ ਉਸਕੇ ਵਜ ਸੇ ਗੋਲੀ ਥੀ ਤਦ ਲੜਾਈ ਹੋਈ ਥੀ ਤਦ ਟਿਕ ਗਏ ਅ ਫਿਰ ਨਾ ਲੜਾਈ ਤੇ ਕੱਲ ਮੋੜ ਸੇ ਕੁਟੰਦਾ ਇਹਨਾਂ ਦਾ ਕੱਲ ਕੁਟੇ ਵੀ ਦਿੱਤਾ ਸਾਨੂੰ ਨਾਮ ਸੁਣਿਆ ਜੀ ਕੱਲ ਤਕਰੀਬਨ 5:30 ਵਜੇ ਦੀ ਗੱਲ ਹੈ ਜੀ ਮੈਂ ਕੋਈ ਕੰਮ ਚਾ ਰਿਹਾ ਸੀ ਬੱਸ ਸਟੈਂਡ ਵੱਲ ਤਾਂ ਪਿੱਛੋਂ ਸਾਡੇ ਮਹੱਲੇ ਚੋਂ ਕਿਸੇ ਨੇ ਦੱਸਿਆ ਵੀ ਤੇਰੇ ਤੇ ਅਟੈਕ ਹੋਣ ਵਾਲਾ ਜੀ ਤੇਰੇ ਤੇ ਤਕਰੀਬਨ 5-7 ਜਣੇ ਅਟੈਕ ਕਰਨ ਵਾਲੇ ਆਏ ਉਹ ਹਥਿਆਰ ਲੈ ਕੇ ਮੇਰੇ ਪਿੱਛੇ ਗਏ ਤੇ ਮੇਰੇ ਘਰਦਿਆਂ ਜਦੋਂ ਪਤਾ ਲੱਗਿਆ ਮੇਰੇ ਘਰਦਿਆਂ ਮੈਨੂੰ ਫੋਨ ਕਰਤਾ ਵੀ ਤੇਰੇ ਤੇ ਅਟੈਕ ਹੋਣਾ ਤਾਂ ਤੂੰ ਛੇਤੀ ਕਰਿਆ ਜਾ ਮੈਂ ਜਦੋਂ ਰਸਤੇ ਚ ਘਰ ਆ ਰਿਹਾ ਸੀ ਤਾਂ ਉਹ ਗੁੰਡੇ ਮੈਨੂੰ ਮਿਲੇ ਇੱਕ ਤਾਂ ਕਲੋਨੀ ਸਾਡੇ ਘਰ ਦੇ ਨਾਲ ਉੱਥੇ ਮਿਲੇ ਮੈਨੂੰ ਉਹਨਾਂ ਕੋਲ ਹਾਥੀਆਂ ਸੀ ਨਲਕੇ ਦੀਆਂ ਤੇ ਕਿਰਪਾਨਾਂ ਸੀ ਜੀ ਮੈਂ ਉੱਥੇ ਕਿਵੇਂ ਨਾ ਕਿਵੇਂ ਬਚ ਫਿਰ ਮੈਂ ਬੱਸ ਸਟੈਂਡ ਚੋਂ ਕੀ ਦਰਖਾਸਤ ਦੇਣ ਗਿਆ ਦੁਬਾਰਾ ਇੱਕ ਦਿਨ ਸਾਡੀ ਪਹਿਲਾਂ ਵੀ ਦਰਖਾਸਤ ਦਿੱਤੀ ਹੋਈ ਹੈ ਲੜਾਈ ਤੋਂ ਮਤਲਬ 2 ਅਕਤੂਬਰ 1 ਅਕਤੂਬਰ ਨੂੰ 2 ਅਕਤੂਬਰ ਦੁਸਹਿਰਾ ਸੀਗਾ ਤੇ ਉੱਥੇ ਏਐਸਆਈ ਹਰਮੰਦਰ ਸਿੰਘ ਆਗੇ ਉਹ ਤਾਂ ਕਹਿੰਦੇ ਵੀ ਅਸੀਂ ਦੁਸਹਿਰੇ ਦੀ ਡਿਊਟੀ ਦੇ ਆ ਸਾਡੇ ਕੋਲ ਕੋਈ ਸਟਾਫ ਹੈ ਨਹੀਂ ਅੱਜ ਦੀ ਰਾਤ ਤੁਸੀਂ ਕਿਵੇਂ ਨਾ ਕਿਵੇਂ ਕੱਢੋ ਅਸੀਂ ਦੂਜੇ ਦਿਨ ਤੁਹਾਡਾ ਨਵੇੜਾ ਕਰਾ ਦਾਂਗੇ ਦੋਨੇ ਪਾਰਟੀਆਂ ਨੂੰ ਲਾ ਕੇ ਪਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਤੇ ਹਮਲਾ ਹੋਣ ਵਾਲਾ ਸਾਨੂੰ ਕਵਰਾਂ ਮਿਲ ਰਹੀਆਂ ਜੀ ਪਰ ਉਹ ਨਹੀਂ ਮੰਨੇ ਕਹਿੰਦੇ ਵੀ ਅੱਜ ਦਾ ਦਿਨ ਤੇ ਤੁਹਾਨੂੰ ਕੱਢਣਾ ਪੈਣਾ ਪਰ ਜਦੋਂ ਅਸੀਂ ਘਰੇ ਬੱਸ ਸਟੈਂਡ 20 ਤੋਂ 25 ਮੁੰਡੇ ਸੀਗੇ ਜੀ ਮੇਰੇ ਚਾਚਾ ਜੀ ਦੇ ਸੱਟਾਂ ਮਾਰੀਆਂ ਜੀ ਇਹਨਾਂ ਦੇ ਤਕਰੀਬਨ 10 ਤੋਂ 12 ਟਾਂਕੇ ਆ ਜੀ ਉਹਨਾਂ ਦੇ ਸਿਰ ਤੇ ਟੱਟਾਂ ਮਾਰੀਆਂ ਜੀ ਉਹਨਾਂ ਦੇ ਮਤਲਬ ਮੇਰੇ ਚਾਚਾ ਹੀ ਨੇ ਉਹ ਵੀ ਮੇਰੇ ਚਾਚੇ ਨੇ ਹਾਂਜੀ ਦੋ ਚਾਚਾ ਹੀ ਨੇ ਮੇਰੇ ਇੱਥੇ ਇਹਨਾਂ ਦੇ ਸੱਟਾਂ ਮਾਰੀਆਂ ਜੀ ਉਹਨਾਂ ਦੇ ਮਤਲਬ ਦਿਮਾਗ ਆ ਦੀ ਸੱਟ ਆ ਜੀ ਖੂਨ ਜੰਮਿਆ ਹੋਇਆ ਸਾਰੀ ਸੋਜ ਆਈ ਹੋਈ ਹੈ ਸਿਰ 'ਚ ਡਾਕਟਰ ਸਾਹਿਬ ਕਹਿੰਦੇ ਰਿਸਕ ਆਲਾ ਖਤਰਾ ਵੀ ਹੋ ਸਕਦਾ ਹੈ ਮਤਲਬ ਵੀ ਐਮਸੀ ਰੈਫਰ ਕਰਨਾ ਪੈ ਸਕਦਾ ਹੈ ਕਿ ਕਿਸ ਉਹਨਾਂ ਕੋਲੇ ਕਿਦਾਂ ਨਾਲ ਮਾਰੀ ਇਹਨਾਂ ਸੱਟਾਂ ਉਹਨਾਂ ਕੋਲ ਜੀ ਰਾੜਾਂ ਸਿਗੀਆਂ ਇੱਟਾਂ ਮਾਰੀਆਂ ਉਹਨਾਂ ਨੇ ਜੀ ਤਲਵਾਰਾਂ ਵੀ ਸਿਗੀਆਂ ਜੀ ਤਲਵਾਰਾਂ ਕੱਢਣ ਦਾ ਤੁਹਾਨੂੰ ਮੌਕਾ ਨਹੀਂ ਮਿਲਿਆ ਜੀ ਮਤਲਬ ਪਹਿਲ ਕਿਤੇ ਸਵਾਰ ਹੋ ਕੇ ਆਏ ਸੀ ਜਾਂ ਪਹਿਲਾਂ ਤੋਂ ਖੜੇ ਸੀ ਉਹ ਪਹਿਲਾਂ ਤੋਂ ਖੜੇ ਸੀ ਤਿਆਰੀ ਵਿੱਚ ਪਲੈਨਿੰਗ ਕਰਕੇ ਖੜੇ ਸੀ ਪੂਰੀ ਪਲੈਨਿੰਗ ਕਰਕੇ ਖੜੇ ਸੀ ਜੀ ਜਾਣਦੇ ਹੋ ਉਹਨਾਂ ਚ ਕਿਸੇ ਨੂੰ ਬਿਲਕੁਲ ਜੀ ਇੱਕ ਸਾਡੇ ਗਵਾਂਢੀ ਦਾ ਮੁੰਡਾ ਹੈਗਾ ਅੰਗਰੇਜ਼ ਤੇ ਗੋਲਡੀ ਇੱਕ ਗੁੱਗਿਆ ਜੀ ਉਹਨਾਂ ਦਾ ਭਰਾ ਤੇ ਦੋ ਤਿੰਨ ਜਣੇ ਹੋਰ ਹਨ ਨਾਂ ਨਹੀਂ ਪਤਾ ਜੀ ਮੈਨੂੰ ਪਹਿਲਾਂ ਵੀ ਕੋਈ ਲੜਾਈ ਝਗੜਾ ਚੱਲਦਾ ਮੈਂ ਪਹਿਲਾਂ ਲੜਾਈ ਝਗੜਾ ਚੱਲਦਾ ਸੀ ਆਂਦੀ ਆਪਾ ਤੂਤਮਾ ਮੈਂ ਹੋਈ ਸੀ ਇਹ ਮੇ ਤੇ ਕਿਰਪਾਨ ਮਾਰੀ ਸੀ ਅਸੀਂ ਉਹਦੇ ਕੁਝ ਨਹੀਂ ਕਿਹਾ ਵੀ ਚਲੋ ਮਹਲੇਦਾਰੀਆਂ ਦਾ ਮਾਮਲਾ ਸੀ ਚੁੱਪ ਕਰ ਗਏ ਪਰ ਫਿਰ ਕੱਲ ਹੁਣ ਦੁਬਾਰਾ ਅਟੈਕ ਹੋਣ ਦੇ ਚਾਂਸ ਸੀਗੇ ਜੀ ਸਾਡੇ ਤੇ ਇਸ ਲਈ ਮੈਂ ਬਸਟੈਂਡ ਚੌਂਕੀ ਗਿਆ ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਦੁਬਾਰਾ ਆ ਕੇ ਸਾਡੇ ਤੇ ਫਿਰ ਹਮਲਾ ਹੋ ਗਿਆ ਜੀ ਕੀ ਲੱਗਦਾ ਹੈ ਪੁਲਿਸ ਦੀ ਢਿੱਲੇਕਾਰ ਗੁਜ਼ਾਰੀ ਦੇ ਕਾਰਨ ਹੋਇਆ ਸਰ ਜੀ ਬਿਲਕੁਲ ਜੀ ਬਿਲਕੁਲ ਏਐਸਆਈ ਸਾਹਿਬ ਨੇ ਸਾਨੂੰ ਸ਼੍ਰੀ ਰਾਮ ਕਿਹਾ ਤਾਂ ਵੀ ਸਾਡੇ ਕੋਲ ਸਟਾਫ ਤਾਂ ਹੈ ਨਹੀਂ ਤੁਸੀਂ ਆਪਣਾ ਕੱਲ ਆਇਓ ਜੀ ਤੀਣਾ ਵੇਸੇ ਦਾ ਏਐਸਆਈ ਜੀ ਹਰਮੰਦਰ ਸਿੰਘ ਜੀ ਉਹਨਾਂ ਦੀ ਰਿਪੋਰਟਿੰਗ ਵੀ ਹੈ ਮੇਰੇ ਫੋਨ 'ਚ ਜੀ ਕਿੱਥੇ ਕੀ ਮੰਗ ਕੀ ਕਰਨਾ ਚਾਹੂਗਾ ਜਿਸ ਤਰ੍ਹਾਂ ਲੋਕ ਪੁਲਿਸ ਤੋਂ ਕੱਲ ਦਸ਼ਹਿਰਾ ਵੀ ਸੀਗਾ ਹੈ ਨਾ ਉਸ ਤੋਂ ਸੁਰੱਖਿਆ ਪੁਲਿਸ ਤਾਂ ਕਹਿ ਰਹੀ ਸੀ ਸੁਰੱਖਿਆ ਕਰ ਰਹੇ ਆ ਲੋਕਾਂ ਦੀ ਪਰ ਤੁਸੀਂ ਕਹਿ ਰਹੇ ਹੋ ਸਾਨੂੰ ਜਵਾਬ ਦਿਤਾ ਨਹੀਂ ਸਰ ਸਾਨੂੰ ਕੋਈ ਇਨਸਾਫ ਨਹੀਂ ਮਿਲਣਾ ਮੈਂ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਵੀ ਦਰਖਾਸਤ ਦੇ ਕੇ ਆਏ ਸੀ ਕੱਲ ਵੀ ਐਸਆਈ ਸਭ ਕੋਲੇ ਗਏ ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ ਤੇ ਮਤਲਬ ਸਾਡਾ ਦੇਖੋ ਕਿੰਨਾ ਨੁਕਸਾਨ ਹੋ ਗਿਆ ਮੇਰੇ ਚਾਚਾ ਜੀ ਦੋਨੇ ਕਬੀਲਦਾਰ ਬੰਦੇ ਆ ਜੀ ਗਰੀਬ ਬੰਦੇ ਆ ਦਿਹਾੜੀ ਦੱਪਾ ਕਰਕੇ ਰੋਟੀ ਖਾਂਦੇ ਆ ਜੀ ਹੁਣ ਪੁਲਿਸ ਨੂੰ ਕੋਈ ਆਈ ਪੁਲਿਸ ਇੱਥੇ ਮੁੱਖ ਇੱਥੇ ਤੋਂ ਪੁਲਿਸ ਬਿਆਨ ਲੈ ਗਈ ਜੀ ਉਹਨਾਂ ਚੋਂ ਸ਼ਾਇਦ ਇੱਕ ਬੰਦਾ ਅਰੈਸਟ ਕਰ ਲਿਆ ਜੀ। ਬਾਕੀ ਦੇਖੋ ਕਾਰਵਾਈ ਕੀ ਕਰਦੇ ਆ ਜੀ। ਅਸੀਂ ਮੰਗ ਕਰਦੇ ਵੀ ਨਾ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਜੀ ਉਹਨਾਂ ਨੂੰ ਕਿਹਾ ਨਹੀਂ ਬਿਆਨ ਲੈਣ ਆਏ ਸੀ ਵੀ ਉਸ ਦਿਨ ਕਿਉਂ ਨਹੀਂ ਕਰਦੇ। ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਇਸ ਗੱਲ ਦਾ ਜੀ। ਕੋਈ ਜਵਾਬ ਨਹੀਂ। ਕੋਈ ਜਵਾਬ ਨਹੀਂ। ਕੱਲ ਇੱਕ ਲੜਾਈਆਂ ਰਿਪੋਰਟ ਹੋਈਆਂ ਕਾਫੀ ਸਿਟੀ ਬੰਦ ਦੇ ਏਰੀਏ ਦੇ ਵਿੱਚ ਦਸ਼ਹਿਰੇ ਵਾਲੇ ਦਿਨ। ਕੀ ਕਹਿਣਾ ਚਾਹੂਗਾ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ? ਉਹਦੇ ਜੋ ਸਾਡੇ ਕੋਲ ਜਿਹੜੀਆਂ ਰੁਕੀਆਂ ਮਸੂਲ ਹੋਏ ਆ ਜਿਹਦੇ ਚ ਦੋ ਬਤਵਾਲੀ ਏਰੀਏ ਦੀਆਂ ਤੇ ਕਨਾਲ ਏਰੀਏ ਦੀਆਂ ਉਹ ਚ ਰੁਕੇ ਰਿਪੋਰਟ ਤੋਂ ਬਾਅਦ ਜਿਹੜੇ ਅ ਇਹ ਅਯੁੱਧਿਆ ਕੇ ਹਸਪਤਾਲ ਦੇ ਬਿਆਨ ਲਿਖ ਕੇ ਜਿਹੜੇ ਕਾਨੂੰਨ ਦੇ ਮਤਲਬ ਜਿਹੜੇ ਬੰਦੀਆਂ ਧਾਵਾਂ ਕਰਤੀਆਂ ਸੰਪਦਮਨ ਦਰਜ ਕੀਤੇ ਜਾ ਰਹੇ ਸਰ ਇਹ ਕੱਲ ਦੇ ਦਸਹਿਰੇ ਸੀ ਇਸ ਕਰਕੇ ਜਿਆਦਾ ਕ ਲੜਾਈਆਂ ਜਿਆਦਾ ਹੋਈਆਂ ਜੀ ਉਹ ਐਸੀ ਸਾਡੇ ਜਿਹੜਾ ਸਿਟੀ ਬੰਦ ਏਰੀਆ ਚ ਫਟ ਫਟ ਚਾਰ ਜਗ੍ਹਾ ਤੇ ਦਸਹਿਰਾ ਮਨਾਇਆ ਗਿਆ ਦਿਹਾਰੇ ਸੀਗਾ ਤੇ ਉਥੇ ਆਪਣੀ ਫੋਰਸ ਡਿਪਲੋਏ ਕੀਤੀ ਹੋਈ ਸੀ ਜਿਹੜੇ ਬੋਲੇ ਝਗੜੇ ਹੋਏ ਆ ਉਹਦੇ ਸਬੰਧੀ ਸੀ ਬੰਦ ਦੀ ਕਾਰਵਾਈ ਕੀਤੀ ਜਾ ਰਹੀ ਤੁਸੀਂ ਮੰਨਦੇ ਆ ਵੀ ਜਿਸ ਤਰ੍ਹਾਂ ਕੱਲ ਪੁਲਿਸ ਕਾਫੀ ਜਿਆਦਾ ਵਿਵਸਥਾ ਸੀ ਬਿਜੀ ਸੀ ਕਿਉਂਕਿ ਸਹਿਰੇ ਕਾਫੀ ਜਿਆਦਾ ਬੰਦੇ ਸੀ ਉਸ ਦਾ ਜਿਹੜੇ ਸਰਾਰਥੀਆਂ ਸਰੇ ਨੇ ਇਹ ਕੋ ਡਿਊਟੀਆਂ ਲੱਗੀਆਂ ਹੋਈਆਂ ਸੀ ਹੁਣ ਸਾਰੇ ਅੰਦਰ ਵੀ ਬਾਹਰ ਵੀ ਆਫਰ ਤੇ ਵੀ ਇਨਰ ਤੇ ਵੀ ਤੇ ਰਿਪੋਰਟਿੰਗ ਹੋਈ ਹੈ ਕੋਈ ਗੱਲ ਨਹੀਂ ਉਹਦੇ ਬਣਦੀ ਕਰੂ ਕੀਤੀ ਜਾ ਰਹੀ ਇੱਕ ਸਰ ਕਰਮਚਾਰੀ ਤੇ ਦੋਸ਼ ਵੀ ਲਗਾਇਆ ਗਿਆ ਬੱਸ ਸਟੈਂਡ ਚੌਂਕੀ ਵੀ ਬਾਰ-ਬਾਰ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਸਾਡੀ ਮਦਦ ਕਰੋ ਪਰ ਉਹਨਾਂ ਨੇ ਅਸੀਂ ਉਹ ਮੈਂ ਵੈਰੀਫਾਈ ਕਰ ਰਿਹਾ ਜਿਹੜੀ ਉਹ ਰਿਪੋਰਟਿੰਗ ਹੋਈ ਹੈ ਇਸ ਤਰ੍ਹਾਂ ਦੀ ਉਹ ਮੈਂ ਵੈਰੀਫਾਈ ਕਰ ਰਿਹਾ ਜੇ ਉਹਨੇ ਕੋਈ ਗਲਤੀ ਕੀਤੀ ਤਾਂ ਉਹਨੂੰ ਉਸਦੀ ਸਜ਼ਾ ਦਿੱਤੀ ਜਾਵੇ ਇਕ ਸੈਕੀਡ ਕਨਾਲਥਾਲੇ ਰਿਚ ਲੜਾਈ ਹੋਈ ਹੈ ਪਰਸਨਲ ਗਾਰਡ ਦੇ ਵਿੱਚ ਉਹ ਦੋ ਲੜਕੀਆਂ ਨਾਲ ਲੜਾਈ ਹੋਈ ਹੈ ਤੇ ਦੋ ਮੁੰਡੇ ਹੈਗੇ ਸੀ ਗਲੀ ਚ ਲੈਣ ਵਾਲੇ ਹੈਗੇ ਆ ਤੇ ਦੱਸਿਆ ਜਾ ਰਿਹਾ ਕਿ ਕੁੜੀ ਦੇ ਪਰਿਵਾਰ ਦੇ ਮਾਨ ਦੇ ਸਹਿਬੀ ਪੁਲਿਸ ਉੱਥੇ ਪੀਸੀਆਰ ਵਾਲੀ ਆ ਗਈ ਸੀ ਪੁਲਿਸ ਦੇ ਉੱਤੇ ਵੀ ਉਹਨਾਂ ਨੇ ਵੀ ਕਹਿੰਦਾ ਬਜ਼ੁਰਗ ਕੀ ਕੀਤੀ ਹੱਤਾਪਾਈ ਕੀਤੀ ਪੁਲਿਸ ਬੰਦੇ ਜਿਉਂ ਤਿੰਨ ਬੰਦੇ ਰੈਸਟ ਕਰ ਦਿੱਤੇ ਆ ਤੇ ਉਹ ਸਾਡੇ ਕੋਲ ਕਸਟਡੀ ਚ ਆਉਣ ਦੇ ਬੰਦੀ ਕਰ ਲਈ ਕੀਤੀ ਜਾਂਦੀ ਤਿੰਨ ਬੰਦੇ ਇਸ ਮਾਮਲੇ ਚ ਰੈਸਟ ਕੀਤੇ ਹਾਂ ਹਾਂ ਜੀ